ਰਹਿੰਦੀ ਨਹੀਂ। ਜਿਵੇਂ ਕਿ ਹੁਣੇ ਹੀ ਆਸਾ ਜੀ ਕੀ ਵਾਰ ਦਾ ਕੀਰਤਨ ਹੋਇਆ, ਪਹਿਲਾਂ ਪਾਠ ਤੇ ਭੋਗ ਪਏ ਤੇ ਜੋ ਹੁਕਮਨਾਮਾ ਆਇਆ, ਇੱਕ ਨੈਟ ਰਿਜ਼ਲਟ ਹੈ, ਨਤੀਜਾ ਹੈ ਕਿ ਆਪਾਂ ਪਿਛਲੇ 3 ਦਿਨਾਂ ਤੋਂ ਸਤਸੰਗ ਕੀਤੇ ਤੇ ਅੱਜ ਅੰਮ੍ਰਿਤ ਵੇਲੇ ਪਾਠ ਦੇ ਭੋਗ ਪਏ, ਆਸਾ ਜੀ ਦੀ ਵਾਰ ਦੇ ਕੀਰਤਨ ਹੋਏ। ਪ੍ਰਾਪਤੀ ਕੀ ਹੋਈ? ਇਹਦੇ ਵਿੱਚ ਪਾਤਸ਼ਾਹ ਜੀ ਨੇ ਦੱਸਿਆ ਹੈ, ਜੋ ਆਦੇਸ਼ ਉਪਦੇਸ਼ ਹੁਕਮ ਨਾਮੇ ਦੇ ਰੂਪ ਵਿੱਚ ਪ੍ਰਾਪਤ ਹੋਇਆ ਹੈ ਕਿ ਗੁਰ ਪੂਰਾ ਭੇਟਿਓ ਵਡਭਾਗੀ, ਮਨਹਿ ਭਇਆ ਪ੍ਰਗਾਸਾ। ਕੋਇ ਨ ਪਹੁੰਚਨ ਹਾਰਾ ਦੂਜਾ, ਆਪਣੇ ਸਾਹਿਬ ਕਾ ਭਰਵਾਸਾ। ਜੋ ਬਹੁਤ ਵੱਡਾ ਇਹ ਵਿਸ਼ਵਾਸ ਹੈ, ਭਰੋਸਾ, ਉਹਦੇ ਅੱਗੇ ਫਿਰ ਜਿਹੜੇ ਦੂਜੇ ਨੇ, ਕੋਇ ਨਾ ਪਹੁੰਚਨ ਹਾਰਾ ਦੂਜਾ, ਦੂਜਾ ਤਾਂ ਪਹੁੰਚਦਾ ਹੀ ਨਹੀਂ। ਸਾਡੀ ਪਹੁੰਚ ਕਿੰਨੀ ਕੁ ਹੋ ਸਕਦੀ ਹੈ? ਇੱਕ ਸੀਮਤ ਮਾਤਰਾ ਤੱਕ ਹੈ, ਲਿਮਟ ਹੈ, ਉਹ ਤੋਂ ਅੱਗੇ ਦੀ ਨਹੀਂ। ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਜਹ ਮਹਾ ਭਿਆਨ ਦੂਤ ਜਮ ਦਲੈ, ਤੈ ਕੇਵਲ ਨਾਮ ਸੰਗ ਤੇਰੇ ਚਲੈ। ਜਦੋਂ ਗੁਰੂ ਪੂਰਾ ਮਿਲ ਗਿਆ ਤੇ ਵੱਡਿਆਂ ਭਾਗਾਂ ਨਾਲ ਇਹ ਪ੍ਰਾਪਤੀ ਹੋਈ, ਜਿਨ ਮਸਤਕ ਧੁਰ ਹਰ ਲਿਖਿਆ, ਤਿਨ ਸਤਿਗੁਰ ਮਿਲਿਆ RAM ਰਾਜੇ। ਤੇ ਫਿਰ ਕੀ ਹੁੰਦਾ ਏ? ਮਨਹਿ ਭਇਆ ਪ੍ਰਗਾਸਾ। ਪ੍ਰਕਾਸ਼ ਜੋ ਹੁੰਦਾ ਏ, ਕਿਉਂਕਿ ਮਨ ਸੂਖਸ਼ਮ ਹੈ, ਮਨ ਦਾ ਸਾਰਾ ਕੰਮ ਹੀ ਦੇਖੀਏ ਤਾਂ ਸੂਖਸ਼ਮ ਹੀ ਹੈ। ਤਨ ਦਾ ਸਾਰਾ ਕੰਮ ਸਥੂਲ ਹੈ, ਜਿਹੜਾ ਸਥੂਲ ਸਰੀਰ ਹੈ। ਹੁਣ ਮਨ ਦੀ ਖੁਰਾਕ ਵੀ ਸੂਖਸ਼ਮ ਹੈ, ਤਨ ਦੀ ਖੁਰਾਕ ਹੈ 3.5 ਮਣ ਦੇਹਰੀ, ਚੱਲੈ ਪਾਣੀ ਅੰਨ। ਤੇ ਇਹ ਜਿਹੜਾ ਪ੍ਰਕਾਸ਼ ਹੈ ਉਹ ਅਨਪਉ ਪ੍ਰਕਾਸ਼ ਅਮਤੋਜ ਕਹੀਜੈ। ਕੋਟ ਇੰਦਰ ਇੰਦਰਾਣ ਸਾਸਾਹਾਣ ਗਣੀਜੈ। ਤ੍ਰਿਭਵਨ ਮਹੀਪ ਸੁਰ ਨਰ ਅਸਰ, ਨੇਤ ਨੇਤ ਵਰਨ ਤਿਨ ਹੈ। ਸਰਬ ਨਾਮ ਕਥੇ ਕਵਨ ਕਰਮ ਨਾਮ ਵਰਣਤ ਸੁਮਤ। ਰੂਪ ਨ ਰੇਖ ਨ ਰੰਗ ਕਿਛ, ਤ੍ਰਹਿ ਗੁਣ ਤੇ ਪ੍ਰਭ ਭਿੰਨ। ਤਿਸੈ ਜਿਹੜਾ ਨੂੰ ਕੌਣ ਇਸ ਗੱਲ ਨੂੰ ਸਮਝ ਸਕਦਾ ਏ? ਤਿਸੈ ਬੁਝਾਏ ਨਾਨਕਾ ਜਿਸ ਹੋਵੇ ਸੋ ਪ੍ਰਸੰਨ। ਇਹ ਵੀ ਵੱਡੀ ਖੁਸ਼ੀ ਦੀ ਗੱਲ ਹੁੰਦੀ ਹੈ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਤੇ ਮਨ ਦੇ ਵਿੱਚ ਫਿਰ ਜਿਹੜਾ ਹਨੇਰਾ ਏ, ਕਿਉਂਕਿ ਮਨ ਖੁਟਰ ਹੈ, ਇਹਦਾ ਕੋਈ ਵਿਸ਼ਵਾਸ ਨਹੀਂ। ਇਹਨੂੰ ਉਦਮਾਦਾ ਕਿਹਾ ਹੈ। ਇੰਨਾ ਇਹ ਹੈ ਕਿ ਇੱਕ ਇਹਦੀ ਮਿਸਾਲ ਵੀ ਖਰ ਦੇ ਨਾਲ, ਗਧੇ ਨਾਲ ਦਿੱਤੀ, ਖਰ ਕਾ ਪੈਂਕਰ ਤਉ ਛੁਟੇ ਜੋ ਉੱਪਰ ਲਾਦਾ। ਇਸੇ ਕਰਕੇ ਸਤਪੁਰਸ਼ਾਂ ਨੇ, ਕਿਉਂਕਿ ਇਸ ਪਰਿਵਾਰ ਦੇ ਉੱਤੇ ਤਾਂ ਕਿਰਪਾ ਹੈ। ਯੂਪੀ ਜੋ ਮਹਾਂਪੁਰਸ਼ਾਂ ਦੀ 12 ਸਾਲ ਕਰਮ ਭੂਮੀ ਰਹੀ, 1966 ਤੋਂ ਗਏ, 1978 ਵਿੱਚ ਇੱਧਰ ਫਿਰ ਆਏ ਪੰਜਾਬ, ਤੇ ਉੱਥੇ ਫਿਰ 12 ਸਾਲ ਲਾਏ। ਗੁਆਂਢ ਸੀ, ਗੁਆਂਢ ਦੇ ਵਿੱਚ ਅਸਰ ਤਾਂ ਹੁੰਦਾ ਹੈ, ਨੇਬਰਹੁੱਡ। ਕਿੰਨਾ ਪਿਆਰਾ ਇਹ ਪਰਿਵਾਰ ਹੈ। ਤੇ ਫਿਰ ਸੰਜੋਗ ਵੀ ਹੁਣ ਕਿਹੋ ਜਿਹੇ ਬਣੇ, ਬੀਬੀ ਜੀ ਚਰਨਜੀਤ ਕੌਰ ਜੀ, ਜਿਨ੍ਹਾਂ ਦੇ ਤੁਸੀਂ ਸੁਭਾਅ ਬਾਰੇ ਸਾਰੇ ਜਾਣਦੇ ਹੋ। ਸਤਿਕਾਰਯੋਗ ਮਾਤਾ ਜੀ ਆਏ ਨੇ, ਬੜੀ ਦੇਖ ਕੇ ਹੀ ਆਨੰਦ ਆਉਂਦਾ ਹੈ, ਕਿੰਨੀ ਸ਼ਾਂਤ ਚਿੱਤ ਮੂਰਤ ਹੈ, ਕਿਉਂਕਿ ਸਤਸੰਗੀ ਨੇ। ਹਜ਼ੂਰ ਮਹਾਰਾਜ ਐਸੇ ਮਹਾਨ ਸਾਧੂਆਂ ਦੀ ਸੰਗਤ ਮਿਲੀ ਹੈ ਜਿੱਥੋਂ ਇਹ ਪ੍ਰਾਪਤੀ ਹੋਈ ਹੈ। ਹੁਣ ਬੱਚਿਆਂ ਤੇ ਵੀ ਅਸਰ ਹੋਣਾ ਹੀ ਹੈ, ਕਿਉਂਕਿ ਉਹ ਜਦੋਂ ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪਰਗਾਸ, ਮਨਹਿ ਭਇਆ ਪ੍ਰਗਾਸਾ। ਇੱਕ ਮਿਸਾਲ ਮਹਾਂਪੁਰਸ਼ ਦਿਆ ਕਰਦੇ ਕਿ ਹਜ਼ੂਰ ਮਹਾਰਾਜ ਬਾਬਾ ਸਾਵਣ ਸਿੰਘ ਜੀ ਬਿਆਸ ਦਰਿਆ ਦੇ ਵਿੱਚ ਤਪ ਕਰਦੇ ਨੇ, ਉੱਥੇ ਪਾਣੀ ਨੇ ਗੁਫਾ ਬਣਾਈ ਹੋਈ ਹੈ, ਤੇ ਉਹ ਪਾਣੀ ਤਾਂ ਹੁਣ ਉੱਥੇ ਹੁੰਦਾ ਨਹੀਂ ਸੀ, ਦਰਿਆ ਸੁੱਕ ਜਾਂਦਾ ਹੈ, ਬਰਸਾਤ 'ਚ ਹੀ ਚੱਲਦਾ ਹੀ ਸੀ। ਤੇ ਉੱਥੇ ਫਿਰ ਉਹ ਬੈਠ ਕੇ ਤਪ ਕਰਦੇ। ਦਰਿਆ ਥੋੜ੍ਹਾ ਉਹ ਸਥਾਨ ਨੂੰ ਵੀ ਇੱਧਰੋਂ ਨਾਲ ਤੋਂ ਦੂਰ ਚਲਾ ਗਿਆ ਛੱਡ ਕੇ। ਤੇ ਫਿਰ ਇੱਕ ਦਿਨ ਕੀ ਦੇਖਦੇ ਨੇ, ਇੱਕ ਬੀਬੀ ਆ ਰਹੀ ਹੈ ਜੋ ਦਰਿਆ ਵੱਲ ਨੂੰ ਦੌੜੀ ਜਾ ਰਹੀ ਹੈ। ਮਹਾਂਪੁਰਸ਼ ਕਹਿਣ ਲੱਗੇ ਕਿ ਬੀਬਾ, ਗੱਲ ਸੁਣ ਕੇ ਜਾ, ਜਿੱਧਰ ਤੂੰ ਜਾ ਰਹੀ ਹੈ, ਜਾਂਦੀ ਜਾਂਦੀ ਮੇਰੀ ਗੱਲ ਜ਼ਰੂਰ ਸੁਣ ਕੇ ਜਾ। ਜਦੋਂ ਆਈ, ਪੁੱਛਿਆ, ਬੇਟਾ ਤੂੰ ਕਿੱਧਰ ਜਾ ਰਹੀ ਹੈ? ਕਹਿੰਦੀ, ਮੈਂ ਤੰਗ ਆ ਗਈ ਆ ਗ੍ਰਸਤ ਦਾ ਮਾਰਗ ਹੈ, ਇਹਦੇ ਵਿੱਚ ਕਿੰਨਾ ਤੁਸੀਂ ਦੇਖਦੇ ਹੋ ਕਿੰਨੇ ਹਾਲਾਤ ਐਸੇ ਬਣ ਜਾਂਦੇ ਨੇ। ਹੁੰਦੇ ਤਾਂ ਸਾਰੇ ਹੀ ਨੇ ਸੁੱਖ ਦੁੱਖ ਦੋਏ ਦਰ ਕੱਪੜੇ, ਹਰੇਕ ਨੂੰ ਸਾਹਮਣਾ ਕਰਨਾ ਪੈਂਦਾ, ਪਹਿਰੇ ਜਾਏ ਮਨੁੱਖ, ਜਨਮਾਂ ਜਨਮਾਂ ਤੋਂ ਹੀ ਹੋ ਰਿਹਾ ਹੈ।
ਉਹ ਕਹਿਣ ਲੱਗੇ, ਦੇਖ ਜਦੋਂ ਇਹ ਜਨਮਾਂ ਜਨਮਾਂ ਤੋਂ ਤੈਨੂੰ ਇਹ ਹੁੰਦਾ ਆ ਰਿਹਾ ਹੈ, ਪਿਛਲੇ ਜਨਮਾਂ ਦਾ ਹੁਣ ਭੋਗ ਰਹੀ, ਹੁਣ ਦਾ ਕਿੱਥੇ ਭੋਗੇਂਗੀ? ਸੁਸਾਈਡ ਕਰਨਾ, ਆਤਮਘਾਤੀ ਜਗਤ ਕਸਾਈ। ਤੂੰ ਇਉਂ ਕਰ, ਤੂੰ ਚਲੇ ਜਾਈਂ ਪਰ ਗੱਲ ਮੰਨ। ਦੇਖ ਹੁਣ ਪਿਛਲੇ ਕਰਮਾਂ ਦਾ ਭੁਗਤਾਨ ਹੋ ਰਿਹਾ ਹੈ, ਹੁਣ ਕਿਰਿਆਮਾਨ ਕਰਮ ਹੈ, ਤਿੰਨ ਪ੍ਰਮੁੱਖ ਕਰਮ ਨੇ, ਪ੍ਰਾਲਬਧ ਹੈ, ਸੰਚਿਤ ਹੈ, ਤੇ ਤੂੰ ਇਹ ਹੁਣ ਹੋਰ ਨਵਾਂ ਕੰਮ ਕਰ ਰਹੀ ਹੈ। ਮਹਾਰਾਜ ਤਾਂ ਕਹਿੰਦੇ ਇਹਦੇ ਵਰਗਾ ਤਾਂ ਕਸਾਈ ਕੋਈ ਹੈ ਹੀ ਨਹੀਂ, ਜਗਤ ਕਸਾਈ, ਆਤਮਘਾਤੀ ਜਗਤ ਕਸਾਈ। ਧਿਆਨ ਆ ਗਿਆ ਕਿ ਮੈਂ ਤਾਂ ਬੜਾ ਗਲਤ ਸਟੈਪ ਚੱਕ ਰਹੀ ਹਾਂ, ਹੋਰ ਇਹ ਤੋਂ ਅੱਗੇ ਕਿੰਨੇ ਦੁੱਖ ਨੇ। ਪ੍ਰੇਤ ਪਿੰਜਰ ਮੈਂ ਦੁੱਖ ਘਨੇਰੇ, ਫਿਰ ਉਹੀ ਵੈਰ ਵਿਰੋਧ ਕਾਮ ਕ੍ਰੋਧ ਝੂਠ ਵਿਕਾਰ ਮਹਾ ਲੋਭ ਤ੍ਰੋਹ, ਆਹੂ ਜੁਗਤ ਬਿਹਾਨੇ ਕਈ ਜਨਮ, ਨਾਨਕ ਰਾਖ ਲਿਓ ਆਪਨ ਕਰ ਕਰਮ। ਨਮਸਕਾਰ ਕੀਤੀ ਕਰ ਡੰਡੌਤ ਪੁੰਨ ਵੱਡਾ ਏ। ਸਾਧੂਆਂ ਦੀ ਅਸ਼ੀਰਵਾਦ ਮਿਲੀ, ਪ੍ਰਗਾਸ ਹੋ ਗਿਆ ਮਨ 'ਚ। ਜਿਹੜਾ ਗਲਤ ਸਟੈਪ ਚੱਕ ਰਹੀ ਸੀ ਉਹੀ ਸਟੈਪ ਉਸ ਆਤਮ ਮਾਰਗ ਵੱਲ ਨੂੰ ਚੱਲ ਪਿਆ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡ ਭਾਗੀ ਪਾਏ। ਗੁਰ ਪੂਰਾ ਭੇਟਿਓ ਵਡ ਭਾਗੀ। ਵੱਡਿਆਂ ਭਾਗਾਂ ਨਾਲ ਹੀ ਹੋਇਆ ਨਾ, ਨਹੀਂ ਤਾਂ ਅਨਕ ਬਿਘਨ ਤੇ ਸਾਧੂ ਰਾਖੇ। ਕਿੱਡਾ ਵੱਡਾ ਵਿਘਨ ਲੱਗ ਰਿਹਾ ਸੀ। ਬਿਘਨ ਬਿਨਾਸਨ ਸਭ ਦੁਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭੇਖ ਸਭ ਪਾਵਨ, ਜਨ ਨਾਨਕ ਸੁਖ ਘਰ ਆਏ। ਤਾਂ ਕਿੰਨੀਆਂ ਹੀ ਕਰੀ ਚੱਲੀਏ। ਵੱਡੀ ਵਡਿਆਈ ਅਚਰਜ ਸੋਭਾ, ਕਾਰਜ ਆਇਆ ਰਾਸੇ, ਨਾਨਕ ਕੋ ਗੁਰ ਪੂਰਾ ਭੇਟਿਓ। ਹੁਣ ਇਹ ਤਾਂ ਜਿਹੜਾ ਹੈ ਸਗਲੇ ਦੁੱਖ ਬਿਨਾਸੇ ਵੇ ਸਾਰੇ ਦੁੱਖ ਆਪੇ ਹੀ ਖਤਮ ਹੋ ਜਾਂਦੇ ਨੇ। ਸੋ ਇਸ ਤਰ੍ਹਾਂ ਦੇ ਨਾਲ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ। ਵਤਨਾਂ ਤੋਂ ਦੂਰ ਪ੍ਰਦੇਸਾਂ ਦੀ ਇਸ ਧਰਤੀ ਤੇ ਬਰੈਂਪਟਨ ਸ਼ਹਿਰ ਟੋਰਾਂਟੋ, ਇੱਥੇ ਇਹ ਪਰਿਵਾਰ ਸੈਟਲ ਹੋਇਆ। ਐਡਮਿੰਟਨ ਸੀ, ਅਸੀਂ ਜਦੋਂ ਹੁਣ ਯੂਪੀ ਵੀ ਜਾਂਦੇ ਹਾਂ ਇਹਨਾਂ ਕੋਲ ਹੀ ਠਹਿਰਦੇ ਹਾਂ। ਬਹੁਤ ਪਿਆਰੇ ਬੱਚੇ ਨੇ ਜਿਹੜੇ Ratwara Sahib ਸੇਵਾ ਕਰਦੇ ਰਹੇ, ਨਾਲ ਪੜ੍ਹਾਈਆਂ ਵੀ ਕੀਤੀਆਂ। ਭਾਈ ਸੁਰਿੰਦਰ ਸਿੰਘ ਜੀ, ਬਲਜੀਤ ਸਿੰਘ ਜੀ ਉੱਥੇ ਬਹੁਤ ਸੇਵਾ ਕਰਦੇ ਰਹੇ। ਰਘਵੀਰ ਸਿੰਘ ਜੀ ਵੀ ਨਾਲ ਹੀ ਲੱਗੇ ਰਹਿੰਦੇ, ਉਹ ਤਾਂ ਉੱਥੇ ਪੜ੍ਹੇ ਹੀ ਨੇ, BCA course ਕੀਤਾ। ਦਿਲਾਂ ਦੀ ਸਾਂਝ ਪੈ ਗਈ ਹੈ ਤਾਂ ਪਿੱਛੇ ਚੱਲੀ ਆਉਂਦੀ ਮਹਾਂਪੁਰਸ਼ਾਂ ਦੀ।
ਸੋ ਇਹ ਬੜੀ ਵੱਡੀ ਬਖਸ਼ਿਸ਼ ਪ੍ਰਾਪਤ ਪਰਿਵਾਰ ਹੈ। ਇਹਨਾਂ ਦੇ ਸਤਿਕਾਰਯੋਗ ਪਿਤਾ ਜੀ ਉਹ ਮਹਾਂਪੁਰਸ਼ਾਂ ਦੀਆਂ ਬਹੁਤ ਗੱਲਾਂ ਸੁਣਾਉਂਦੇ, ਬੀਜੀ ਦੀਆਂ, ਕਿਉਂਕਿ ਉਹਨਾਂ ਨੇ ਨੇੜਿਓਂ ਦੇਖਿਆ। ਉਸ ਸਮੇਂ ਤੋਂ ਖੇਤੀ ਕਰਵਾਉਂਦੇ ਸਨ, ਨਾਲ ਇਹ ਵੀ ਹੱਥ ਵਟਾਉਂਦੇ। ਮਹਾਂਪੁਰਸ਼ ਦਾ ਜੀਵਨ ਹੋਰ ਤਰ੍ਹਾਂ ਦਾ ਹੀ ਹੈ, ਕਿਉਂਕਿ ਸੰਤ ਸਮੂਹ ਅਨੇਕ ਮਤੀ ਕੇ, ਉਹ ਹਰ ਪੱਖ ਤੋਂ ਦੇਖਦੇ ਸੀ। ਰਾਜ ਮੈਂ ਰਾਜ, ਜੋਗ ਮੈਂ ਜੋਗੀ, ਤਪ ਮੈਂ ਤਪੀਸਰ, ਗ੍ਰਸਤ ਮੈਂ ਭੋਗੀ। ਧਿਆਏ ਧਿਆਏ ਭਗਤਾਂ ਸੁਖ ਪਾਇਆ, ਨਾਨਕ ਤਿਸ ਪੁਰਖ ਕਾ ਕਿਨੇ ਅੰਤ ਨਾ ਪਾਇਆ। ਉਹਨਾਂ ਨੇ ਦੇਖਣਾ ਕਿ ਸਤਸੰਗੀ ਨੇ ਜਿਹੜੇ ਸਤਸੰਗ 'ਚ ਜਾਂਦੇ ਨੇ, ਇਹਨਾਂ ਦਾ ਕਾਰੋਬਾਰ, ਫਸਲ ਦੀ ਬਿਜਾਈ, ਕਟਾਈ, ਇਹ ਪਿੱਛੇ ਨਾ ਰਹਿ ਜਾਣ। ਜੇ ਕਿਸੇ ਦਾ ਕੰਮ ਪਿੱਛੇ ਰਹਿ ਵੀ ਜਾਂਦਾ, ਮਹਾਰਾਜ ਸੰਗੀਆਂ ਨੂੰ ਇਕੱਠੇ ਕਰਕੇ ਰਾਤੋਂ ਰਾਤ, ਉਦੋਂ ਦੇ ਦਿਨਾਂ 'ਚ ਤਾਂ ਦਾਤੀਆਂ ਨਾਲ ਹੀ ਕਣਕ ਕੱਟਦੇ ਸਨ, ਵਾਢੀ ਕਰ ਦੇਣੀ, ਉੱਥੇ ਹੀ ਫਿਰ ਆਸਾ ਦੀ ਵਾਰ ਲਾ ਦੇਣੀ। ਜਿਹੜਾ ਹੁਣ ਜਿਹਦੇ ਉੱਤੇ ਐਡੀ ਵੱਡੀ ਕਿਰਪਾ ਹੋ ਜਾਵੇ, ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ, ਫਿਰ ਉਹਦਾ ਤਾਂ ਦਿਲੀ ਪਿਆਰ ਪੈ ਜਾਂਦਾ ਹੈ। ਸੋ ਇਸ ਤਰ੍ਹਾਂ ਦੇ ਨਾਲ ਇਹ ਗੁਆਂਢ 'ਚ ਹੋਣ ਕਰਕੇ ਜਿਵੇਂ ਆਵਤ ਹੁੰਦੀ ਹੈ, ਇਸ ਤਰ੍ਹਾਂ ਮਹਾਂਪੁਰਸ਼ ਸਾਰਾ ਇੱਕ ਦੂਜੇ ਦੇ ਨਾਲ ਮਿਲਵਰਤਨ, ਪਿਆਰ, ਭਾਈਚਾਰਕ ਸਾਂਝ ਇਹ ਪਾਉਂਦੇ ਸਨ। ਬੜਾ ਕਿਰਪਾ ਹੋਈ ਹੈ ਜਦੋਂ ਉਹ ਇਲਾਕੇ ਦੇ ਭਾਗ ਜਾਗੇ, ਚੰਡੀਗੜ੍ਹ ਆ ਗਏ। ਹੁਣ ਚੰਡੀਗੜ੍ਹ ਆਏ ਤਾਂ ਫਿਰ ਬੈਠੇ ਤਾਂ ਨਹੀਂ, ਬੜਾ ਕਈ ਵਾਰੀ ਹੱਸਣਾ, ਕਹਿੰਦੇ ਇੱਕ ਵਾਰੀ ਤਾਂ ਐਸੇ ਹਾਲਾਤ ਬਣ ਗਏ ਕਿ ਜਿਵੇਂ ਹੁਣ ਕੋਲ ਕੁਝ ਨਹੀਂ, ਚਲੋ ਫਿਰ ਕਿ ਉੱਥੇ ਹੀ ਜਾਣਾ ਸੀ ਸਥਾਨ ਦੇ, ਉਸੇ ਦੀ ਉਹ ਗੱਲ ਕਰਦੇ। ਉਦੋਂ ਹਲੇ Ratwara Sahib ਵੀ ਨਹੀਂ ਸਨ ਬਣੇ, 1978 ਚ ਆਏ ਸਨ। ਤੇ ਕਈ ਵਾਰੀ ਕਹਿਣਾ ਕਿ ਕਿਹੜਾ ਸਥਾਨ ਹੈ, ਉਹਨਾਂ ਨੇ ਫਿਰ ਬੜਾ ਸੋਹਣਾ ਦੱਸਣਾ ਕਿ ਸਿਸਟਮੈਟਿਕ ਢੰਗ ਨਾਲ ਚੱਲ ਰਿਹਾ ਹੈ ਉਹ ਸਥਾਨ, ਜਿੱਥੋਂ ਇਹ ਮਾਤਾ ਜੀ ਨੂੰ ਬੜੀ ਵੱਡੀ ਬਖਸ਼ਿਸ਼ ਹੋਈ ਹੈ, ਅੱਗੇ ਬੱਚਿਆਂ ਨੂੰ ਮਿਲੀ ਹੈ। ਭਰਾ ਵੀ ਬੜਾ ਪਿਆਰਾ ਨਿਊਜ਼ੀਲੈਂਡ 'ਚ, ਸਾਰਾ ਪਿੱਛੇ ਇਹਨਾਂ ਦੇ ਪਿਤਾ ਜੀ ਅਚਾਨਕ ਵਿਛੋੜੇ ਦੇ ਗਏ, ਕਿਉਂਕਿ ਸਤਸੰਗੀ ਨੇ ਸ਼ੁਰੂ ਤੋਂ ਹੀ ਨਾਮ ਰੰਗੀਆਂ ਰੂਹਾਂ ਨੇ। ਉਹ ਜਿੱਥੇ ਐਡਾ ਵੱਡਾ ਸਦਮਾ ਸਹਿਆ, ਫਿਰ ਵੀ ਬਹੁਤ ਕਿਰਪਾ ਹੈ ਕਿ ਐਸੀ ਆਸ਼ੀਰਵਾਦ ਦੇ ਰਹੇ ਨੇ ਸਤਿਕਾਰਯੋਗ ਮਾਤਾ ਜੀ, ਪਿਆਰੇ ਬੱਚੇ ਨੇ।
ਮੰਨਤਵੀਰ ਕੌਰ ਤੇ ਹਰਦਿੱਤ ਕੌਰ, ਸਾਰੇ ਕਿੰਨੇ ਹੀ ਪਿਆਰ ਵਾਲੇ ਨੇ। ਇਹ ਅਸਰ ਹੁੰਦਾ, ਪਿਓ ਦਾਦੇ ਜਵੇਹਾ ਪੋਤਰਾ ਪ੍ਰਵਾਨ। ਉਹ ਅੱਗੇ ਬੱਚਿਆਂ ਤੇ ਅਸਰ ਜ਼ਰੂਰ ਆ ਜਾਂਦਾ ਹੈ। ਦਾਦੇ ਦਾ ਅਸਰ ਪੋਤਰੇ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਆ ਹੁਣ ਸਤਪ੍ਰੀਤ ਸਿੰਘ ਆਸਾ ਜੀ ਦੀ ਵਾਰ ਵਿੱਚ ਧਾਰਨਾ ਵਿੱਚ ਵੀ ਗੱਜ ਵੱਜ ਕੇ ਬੋਲਦਾ, ਚਿਮਟਾ ਵੀ ਵਜਾਉਂਦਾ। ਕੀ ਉਮਰ ਹੈ? 6 ਸਾਲ ਦੀ। ਤੇ ਇਸ ਤਰ੍ਹਾਂ ਕਿੰਨੇ ਹੀ ਹੈ, ਜਪਮਨ ਨਾਲ ਹੀ ਰਿਹਾ ਛੋਟਾ ਹੁੰਦਾ ਹੀ, ਹੁਣ ਤਾਂ ਸਕੂਲ ਜਾਣ ਲੱਗ ਗਿਆ। ਮਨਜੀਤ ਸਿੰਘ ਜੀ, ਜਿਵੇਂ ਹੁਣ ਤੁਸੀਂ ਸੁਣਿਆ ਹੀ ਹੈ, ਬੜੇ ਪਿਆਰ ਵਾਲਿਆਂ ਨੇ ਆਸਾ ਜੀ ਦੀ ਵਾਰ ਦਾ ਕੀਰਤਨ ਕੀਤਾ। ਬਹੁਤ ਹੀ ਮਹਾਂਪੁਰਸ਼ ਰਾੜਾ ਸਾਹਿਬ ਵਾਲਿਆਂ ਦੇ ਪਿਆਰ ਵਾਲੇ ਸਤਸੰਗੀ ਬਾਬਾ ਬਲਜਿੰਦਰ ਸਿੰਘ ਜੀ ਤਾਂ ਬੜਾ ਛੋਟਾ ਨਾਂ ਹੀ ਲੈਂਦੇ ਨੇ ਇਹਨਾਂ ਦਾ, ਪਰ ਹੈ ਨਾਂ ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ, ਬੜੇ ਪਿਆਰ ਨਾਲ ਕੀਰਤਨ ਸਰਵਣ ਕਰਾਏ। ਸੋ ਜਿਹੜੇ ਇੱਥੇ ਸਤਸੰਗ ਰੱਖੇ ਸਨ, ਅੱਜ ਉਹਨਾਂ ਦਾ ਇਹ ਆਖਰੀ ਸਤਸੰਗ ਸੀ। ਹਰ ਸਾਲ ਕੁਦਰਤੀ ਹੋਇਆ ਉੱਥੇ ਐਡਮਿੰਟਨ ਵੀ ਕਰਦੇ ਰਹੇ, ਇੱਥੇ ਆ ਗਏ, ਇੱਥੇ ਵੀ, ਉੱਥੇ ਯੂਪੀ ਤਾਂ ਚਲੋ ਹੁੰਦਾ ਹੀ ਰਿਹਾ, ਮਹਾਂਪੁਰਸ਼ਾਂ ਦੇ ਸਮੇਂ ਤੋਂ ਹੀ ਪਿਆਰ ਹੈ। ਸੋ ਸਤਿਗੁਰ ਇਸੇ ਤਰ੍ਹਾਂ ਪਿਆਰ ਬਣਾਈ ਰੱਖਣ। ਜੋ ਕਿ ਘਰ ਕੀ ਹੈ ਤੁਸੀਂ ਦੇਖ ਹੀ ਰਹੇ ਹੋ। ਇੱਕ ਪਹਿਲਾ ਘਰ ਦੇਖਿਆ ਸੀ ਬਾਬਾ ਸਤਨਾਮ ਸਿੰਘ ਜੀ ਦਾ, ਜਿੱਥੇ ਸਾਰੇ ਹੀ ਪੱਕੇ ਹੋਏ, ਉੱਥੇ ਹੀ ਰਹੇ। ਜਦੋਂ ਵੀ ਆਉਣੇ Ratwara Sahib ਨਾਲ ਸੰਬੰਧ, ਚਲੋ ਤਾਂ ਆਉਂਦੇ ਹੀ ਸੀ ਬਾਬਾ ਸਤਨਾਮ ਸਿੰਘ ਕੋਲ, ਹੋਰ ਵੀ ਕੋਈ ਸੜਕ ਤੇ ਕੋਈ ਮਿਲ ਜਾਂਦਾ। ਔਰ ਬਾਬੇ ਸਤਨਾਮ ਸਿੰਘ ਦੇ ਪਿਤਾ ਨੇ ਘਰ ਲੈ ਆਉਣੇ। ਘਰ ਵੀ ਛੋਟਾ ਜਿਹਾ ਹੀ ਸੀ, ਵਿੱਚ ਨੂੰ ਲੰਘਣਾ ਵੀ ਔਖਾ ਹੋ ਜਾਣਾ, ਸਾਰੇ ਪਾਸੇ ਹੀ ਥੱਲੇ ਹੀ ਆਸਣ ਹੋਣੇ। ਤੇ ਫਿਰ ਇੰਨਾ ਮਾਤਾ ਵੀ ਬੀਬੀ ਦਸ਼ਮੇਸ਼ ਕੌਰ ਵੀ ਲਗਾਤਾਰ ਲੰਗਰ ਬਣਾਈ ਜਾਣੇ, ਪੱਕੇ ਕਰਵਾਉਣੇ। ਸੋ ਇਹ ਵੀ ਵੱਡਾ ਪਰੋਪਕਾਰ ਹੁੰਦਾ। ਮਹਾਂਪੁਰਸ਼ਾਂ ਨੇ ਉੱਥੇ ਇਹ ਬਚਨ ਕੀਤੇ ਕਿ ਇੱਥੇ ਸਤਸੰਗ ਕਰੋ, ਘਰ ਘਰ ਅੰਦਰ ਧਰਮਸਾਲ ਹੋਵੇ, ਕੀਰਤਨ ਸਦਾ ਵਸੋਆ। ਤੇ ਉਹ ਬਚਨ ਕਮਾਉਂਦੇ ਹੀ ਰਹੇ। ਸੋ ਇਸ ਤਰ੍ਹਾਂ ਸਾਡਾ ਵੀ ਇੱਧਰ ਆਉਣ ਦਾ ਕੋਈ ਏਡਾ ਖਾਸ ਪ੍ਰਯੋਜਨ ਨਹੀਂ ਸੀ। ਇਹਦਾ ਫਿਰ ਇਹਨਾਂ ਦਾ ਪਿਆਰ ਹੀ ਖਿੱਚ ਕੇ ਲਿਆਇਆ। ਤੇ ਉੱਥੇ ਐਡਮਿੰਟਨ ਕਿੰਨੇ ਦਿਨ ਰਹੇ, ਕਿੰਨੀਆਂ ਸੰਗਤਾਂ ਆਈਆਂ। ਹੁਣ ਇੱਥੇ ਵੀ ਆ ਗਏ ਤਾਂ ਇੱਥੇ ਵੀ ਪ੍ਰੇਰ ਪ੍ਰੇਰ ਕੇ ਬੁਲਾ ਬੁਲਾ ਕੇ, ਸਾਨੂੰ ਤਾਂ ਫਿਕਰ ਸੀ ਕਿ ਇੰਨੇ ਸੰਗਤ ਆਈ ਹੈ, ਰਿਹਾਇਸ਼ ਪਰ ਵਿੱਚ ਹੀ ਐਡਜਸਟ ਹੋ ਗਏ। ਵੱਡੀ ਗੱਲ ਹੁੰਦੀ ਹੈ ਪਿਆਰ ਦੀ। ਤੇ ਫਿਰ ਕਿੰਨਾ ਰੰਗ ਮਹਾਰਾਜ ਨੇ ਵਰਤਾਇਆ ਹੈ, ਰੰਗ ਬੰਨ੍ਹਿਆ ਕਿੰਨੇ ਰਾੜਾ ਸਾਹਿਬ ਦੇ ਕੀਰਤਨੀ ਜਥੇ ਪਿਆਰ ਵਾਲੇ, ਹੋਰ ਸਤਸੰਗੀ, ਸਾਰੇ ਇੱਕੋ ਹੀ ਗੱਲ ਹੁੰਦੀ ਹੈ। ਗੁਰ ਪੂਰਾ ਭੇਟਿਓ ਵਡਭਾਗੀ, ਮਨਹਿ ਭਇਆ ਪ੍ਰਗਾਸਾ, ਕੋਇ ਨਾ ਪਹੁੰਚਣ ਹਾਰਾ ਦੂਜਾ, ਆਪਣੇ ਸਾਹਿਬ ਕਾ ਪਰਵਾਸਾ। ਫਿਰ ਤਾਂ ਜਿਹੜਾ ਹੁੰਦਾ ਏ ਉਹ ਅੱਗੇ ਵੀ ਸੁੱਖ ਹੈ। ਮਹਾਰਾਜ ਨੇ ਅੱਗੇ ਕਿਹਾ ਕਿ ਪਿੱਛੇ ਵੀ ਸੁੱਖ ਹੈ, ਸਹਿਜਾ ਘਰ ਆਨੰਦ ਹਮਾਰਾ। ਇਸ ਤਰ੍ਹਾਂ ਦੇ ਬਚਨ ਆਏ ਹਨ। ਸੋ ਹੁਣ ਸਮਾਂ ਨਹੀਂ, ਕਿਉਂਕਿ ਫਿਰ ਅੱਜ ਓਂਕਾਰ ਸਿੰਘ ਜੀ ਬਹੁਤ ਪਿਆਰ ਵਾਲੇ, ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ, ਉੱਥੇ ਵੀ ਬੜੇ ਪਿਆਰ ਵਾਲੇ ਸਤਸੰਗੀ ਨੇ। ਜਦੋਂ ਸੰਗਤ ਜਿਵੇਂ ਇੱਥੇ ਰਿਹਾਇਸ਼ ਰੱਖਦੀ ਹੈ, ਜਿੰਨੀ ਜਾਂਦੀ ਹੈ, ਉੱਥੇ ਭਾਈ ਜਸਪ੍ਰੀਤ ਸਿੰਘ ਜੀ ਹਨ, ਮਨੀ ਜੀ ਕਹਿੰਦੇ ਨੇ, ਬਹੁਤ ਪਿਆਰ ਵਾਲੇ ਨੇ। ਦੂਜਾ ਹਨੀ ਮਨੀ, ਇਸ ਛੋਟੇ ਨਾਂ ਬਹੁਤੇ ਮੂੰਹ ਤੇ ਚੜ੍ਹ ਜਾਂਦੇ ਨੇ। ਦੋਵੇਂ ਹੀ ਭਰਾ ਬੜੇ ਪਿਆਰ ਵਾਲੇ ਨੇ। ਇੱਕ ਹੁਣ ਤਾਂ ਆਸਟ੍ਰੇਲੀਆ ਚਲਾ ਗਿਆ, ਸਪਨਾ ਹੋਰ ਸਾਰਾ, ਤੇ ਇੱਧਰ ਉਹਨਾਂ ਦੀ ਭੈਣ ਵੀ ਹੈ, ਬੜੇ ਪਿਆਰ ਵਾਲੇ, ਇੱਕ ਤੋਂ ਇੱਕ ਵੱਧ ਨੇ। ਸਤਪ੍ਰੀਤ ਕਿੰਨਿਆਂ ਦੇ ਨਾਂ ਲਈਏ। ਜਦੋਂ ਉੱਥੇ ਜਾਂਦੇ ਨੇ, ਜਿੰਨੀ ਵੀ ਸੰਗਤ ਜਾਂਦੀ ਦਰਸ਼ਨ ਕਰਨ ਹਰਿਮੰਦਰ ਸਾਹਿਬ, ਉੱਧਰ ਨਹੀਂ ਜਾਣ ਦਿੰਦੇ। ਇੱਕ ਵਾਰੀ ਬੱਸਾਂ ਗਈਆਂ, ਕਹਿੰਦੇ ਨਹੀਂ ਸਾਡੇ ਘਰ ਹੀ ਰਿਹਾਇਸ਼ ਰੱਖੋ। ਇੰਨਿਆਂ ਨੂੰ ਵਿੱਚ ਹੀ ਐਡਜਸਟ ਕਰ ਲੈਣਾ। ਬੜਾ ਪਿਆਰ ਦੀਆਂ ਹੀ ਖੇਡਾਂ ਹੁੰਦੀਆਂ ਨੇ। ਸੋ ਓਂਕਾਰ ਸਿੰਘ ਜੀ ਉੱਥੋਂ ਆਏ, ਉਹਨਾਂ ਦੇ ਅੱਜ ਇੱਕ ਜਿਹੜਾ ਨਵਾਂ ਉਹਨਾਂ ਨੇ ਕਾਰੋਬਾਰ ਸ਼ੁਰੂ ਕਰਨਾ, ਉੱਥੇ ਸੁਖਮਨੀ ਸਾਹਿਬ ਹੈ, ਦੁਪਹਿਰ ਦੇ ਸਤਸੰਗ ਉੱਥੇ ਹਨ। ਸੋ ਥੋੜ੍ਹਾ ਜਿਹਾ ਸਮਾਂ ਰਹਿ ਗਿਆ, ਸਾਲ ਕੁ ਬਾਅਦ ਇੱਥੇ ਦਰਸ਼ਨ ਹੁੰਦੇ ਨੇ। ਕੋ ਕਿਰਪਾ ਹੀ ਹੈ ਐਸੇ ਪਿਆਰ ਵਾਲੇ ਪਰਿਵਾਰ। ਸੋ ਇਸ ਤਰ੍ਹਾਂ ਸਤਿਗੁਰੂ ਜੀ ਰਹਿਮਤ ਬਣਾਈ ਰੱਖਣ। ਤੇ ਕੱਲ੍ਹ ਤੇ ਪਰਸੋਂ ਤਾਂ ਦਿਨ, ਪਰਸੋਂ ਨੂੰ ਤਾਂ ਜਾਣਾ ਹੀ ਹੈ, ਸ਼ਾਮ ਨੂੰ ਫਲਾਈਟ ਹੈ, ਇੱਥੋਂ 4 ਕੁ ਵਜੇ ਚੱਲਣ ਦਾ ਪ੍ਰੋਗਰਾਮ ਹੈ। ਸੋ ਇਸ ਤਰ੍ਹਾਂ ਦੇ ਨਾਲ ਫਿਰ ਸੰਗਰਾਂਦ ਤੇ Ratwara Sahib ਸੰਗਤਾਂ ਦੇ ਦਰਸ਼ਨ ਹੋਣਗੇ। ਇਹ ਵੀ ਇੱਕ ਆਪਣੇ ਹੱਥ ਨਹੀਂ, ਹੁਕਮ ਦੀ ਖੇਡ ਹੁੰਦੀ ਹੈ। ਨੱਕ ਨੱਥ ਖਸਮ ਹੱਥ ਕਿਰਤ ਤੱਕੇ ਦੇ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸਾਚੇ। ਇੱਥੇ ਇੱਕ ਵਾਰੀ ਮਹਾਂਪੁਰਸ਼ ਅੰਮ੍ਰਿਤਸਰ ਤੋਂ ਦਰਸ਼ਨ ਸਿੰਘ ਜੀ ਕੁੱਲੀ ਵਾਲੇ ਆਏ। ਇਮੀਗ੍ਰੇਸ਼ਨ ਵਾਲੇ ਜਿਹੜੇ ਆਫੀਸਰ ਪੁੱਛਦਾ ਕਿ ਕਿੰਨੇ ਦਿਨ ਰਹਿਣਾ, ਕਹਿੰਦੇ ਜਿੰਨੇ ਦਿਨ ਦਾਣਾ ਪਾਣੀ। ਕਹਿੰਦੇ ਜਾਣਾ ਕਿੱਥੇ, ਜਿੱਥੇ ਦਾਣਾ ਪਾਣੀ ਲੈ ਜਾਓ। ਉਹ ਬੜਾ ਗੁੱਸੇ 'ਚ ਆ ਗਿਆ, ਕਹਿੰਦਾ ਸਿੱਧਾ ਜਵਾਬ ਨਹੀਂ ਦਿੰਦੇ, ਕਿਉਂਕਿ ਇਹਨਾਂ ਨੂੰ ਹੁੰਦਾ ਹੀ ਹੈ ਕਿ ਜਿਹੜਾ ਇੱਧਰ ਆਇਆ ਕਿਤੇ ਇੱਥੇ ਹੀ ਨਾ ਰਹਿ ਜਾਵੇ, ਵਾਪਸ ਵੀ ਮੁੜੂ। ਉਹ 6 ਮਹੀਨੇ ਦੀ ਐਂਟਰੀ ਲਾਉਂਦੇ, ਕਹਿੰਦਾ ਮੈਂ ਐਂਟਰੀ ਦੇਣੀ ਨਹੀਂ। ਸੰਤ ਕਹਿੰਦੇ ਇਹ ਕੌਣ ਹੁੰਦਾ ਨਾ ਦੇਣ ਵਾਲਾ ਜਾਂ ਨਾ ਦੇਣ ਵਾਲਾ? ਕਹਿੰਦੇ ਜੇ ਮੇਰਾ ਦਾਣਾ ਪਾਣੀ ਨਹੀਂ ਹੋਇਆ ਤਾਂ ਇਹ ਮੈਨੂੰ ਇੱਥੇ ਰੱਖ ਨਹੀਂ ਸਕਦਾ, ਜੇ ਦਾਣਾ ਪਾਣੀ ਹੈ ਤਾਂ ਪਿੱਛੇ ਵਾਪਸ ਨਹੀਂ ਭੇਜ ਸਕਦਾ। ਉਹ ਆਫੀਸਰ ਗੋਰਾ ਬੜਾ ਖੁਸ਼ ਹੋਇਆ ਜਦੋਂ ਇੰਟਰਪ੍ਰੇਟਰ ਨੇ ਦੱਸਿਆ। ਕਹਿੰਦਾ ਇਹ ਤਾਂ ਫੱਕਰ ਲੋਕ ਨੇ, ਇਹਨਾਂ ਤਾਂ ਹੁਕਮ ਦੀ ਖੇਡ 'ਚ ਹੋ ਰਹੀ ਆ, ਉਹਦੇ ਚੱਲ ਰਹੇ ਨੇ। ਉਹਨੂੰ ਗੱਲ ਸਮਝ ਆ ਗਈ। ਉਹਨੇ ਫਿਰ 1 ਸਾਲ ਦੀ ਐਂਟਰੀ ਲਾਈ, ਨਹੀਂ ਤਾਂ 6 ਮਹੀਨੇ ਦੀ ਲਾਉਂਦੇ। ਸੋ ਇਸ ਤਰ੍ਹਾਂ ਦੇ ਨਾਲ ਬੰਦਾ ਤਾਂ ਚਿਤਵਦਾ ਰਹਿੰਦਾ ਏ, ਪਰ ਪਤਾ ਨਹੀਂ ਹੁੰਦਾ ਦਾਣਾ ਪਾਣੀ ਕਿੱਥੇ ਦਾ ਲਿਖਿਆ ਹੁੰਦਾ ਏ। ਮਤਾ ਕਰੇ ਪੱਛਮ ਕੇ ਤਾਈਂ ਪੂਰਬ ਹੀ ਲੈ ਜਾਤ, ਆਪਣੇ ਹੱਥ ਤਾਂ ਕੁਝ ਨਹੀਂ ਹੁੰਦਾ। ਸੋ 17 ਜੂਨ ਦਾ ਇਹ ਹੁੰਦਾ ਏ ਕਿ ਉਸ ਦਿਨ ਜਿਨ੍ਹਾਂ ਤੋਂ ਸਾਨੂੰ ਜੀਵਨ ਦਾਨ ਮਿਲਿਆ ਉਹਨਾਂ ਦਾ ਰਿਣ ਹੈ। ਰਿਣ ਤਾਂ ਉਤਰਦਾ ਨਹੀਂ, ਇੱਕ ਇਹੀ ਹੁੰਦਾ ਜਿਸ ਠਾਕੁਰ ਸਿਉ ਨਾਹੀ ਚਾਰਾ, ਤਾਂ ਕੋ ਕੀਜੈ ਸਦ ਨਮਸਕਾਰਾ। ਉਹਨਾਂ ਦਾ ਉਹ ਆਗਮਨ ਦਿਨ, ਸਰੀਰਕ ਜਨਮ ਦਿਹਾੜਾ ਸੰਗਤਾਂ Ratwara Sahib 17 ਜੂਨ ਨੂੰ ਮਨਾਉਂਦੀਆਂ ਹਨ। 8 ਅਗਸਤ ਨੂੰ ਉਹਨਾਂ ਦੇ ਜੀਵਨ ਸਾਥੀ ਪਰਮ ਪੂਜਾ ਸਤਿਕਾਰਯੋਗ ਬੀਜੀ ਦਾ ਹੁੰਦਾ ਏ। ਪਰ ਇੱਕ ਦਿਨ ਐਸਾ ਆ ਗਿਆ ਜੋ ਸਾਰਿਆਂ ਤੇ ਆਉਂਦਾ ਏ, ਪਰ ਉਹਦਾ ਨਾਂ ਨਹੀਂ ਕੋਈ ਲੈਣਾ ਚਾਹੁੰਦਾ, ਪਰ ਉਸ ਦਿਨ ਨੂੰ ਵੀ ਉਹ ਖੁਸ਼ੀ ਦਾ ਦਿਨ ਬਣਾ ਦਿੰਦੇ ਨੇ। ਕਬੀਰ ਜਿਸ ਮਰਨੇ ਤੇ ਜਗ ਡਰੈ ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਦੇਖੋ ਫਿਰ ਬੀਜੀ ਨੇ ਵੀ ਨਾਲ ਹੀ 31 ਅਕਤੂਬਰ ਨੂੰ ਮਹਾਂਪੁਰਸ਼ਾਂ ਦਾ ਸਰੀਰਕ ਪਰਿਤਿਆਗ ਦਿਨ ਮਹਾਸਮਾਧੀ ਲਈ, 1 ਅਕਤੂਬਰ ਨੂੰ 31 ਅਕਤੂਬਰ ਨੂੰ ਮਹਾਂਪੁਰਸ਼ਾਂ ਦਾ ਸਰੀਰਕ ਵਿਛੋੜਾ ਹੋਇਆ। 1 ਨਵੰਬਰ ਅਗਲਾ ਹੀ ਦਿਨ 12 ਸਾਲ ਬਾਅਦ ਬੀਜੀ ਦੇ ਸਰੀਰਕ ਵਿਛੋੜੇ ਹੋਏ। ਪਰ ਜਨਮ ਮਰਨ ਦੋਹੂੰ ਮੈਂ ਨਾਹੀ, ਜਨ ਪਰੋਪਕਾਰੀ ਆਏ। ਸੋ ਉਹਨਾਂ ਦੇ ਪਰੋਪਕਾਰ ਯਾਦ ਕਰਨ ਵਾਸਤੇ Ratwara Sahib ਇਹ ਤਿੰਨ ਸਮਾਗਮ ਹੁੰਦੇ ਨੇ, ਜੂਨ ਵਿੱਚ, ਅਗਸਤ ਵਿੱਚ, ਫਿਰ ਅਕਤੂਬਰ, ਨਵੰਬਰ। ਇਸ ਤਰ੍ਹਾਂ ਦੇ ਨਾਲ ਸੰਗਤਾਂ ਬਹੁਤ ਪਹੁੰਚਦੀਆਂ ਨੇ। ਸੋ ਪਿਆਰ ਹੀ ਹੁੰਦਾ ਏ, ਇਸ ਵਾਸਤੇ ਇਸ ਤਰ੍ਹਾਂ ਦਾ ਇਹ ਪ੍ਰੋਗਰਾਮ ਹੈ। ਜੋ ਵੀ ਬਾਕੀ ਸਮਾਂ ਰਹਿ ਗਿਆ ਇਹਦਾ ਵੀ ਆਪਾਂ ਲਾਹਾ ਲਈਏ। ਆਓ ਲੈਸਨ ਨੂੰ ਰਿਪੀਟ ਕਰੀਏ, ਉਸ ਤੋਂ ਬਾਅਦ ਫਿਰ ਫਤਿਹ ਬੁਲਾਈਏ। ਪਿਆਰ ਵਾਲਾ ਪਰਿਵਾਰ ਹੈ, ਜੋ ਵੀ ਤਿਆਰ ਹੈ ਪ੍ਰਸ਼ਾਦ ਪਾਣੀ ਛਕ ਕੇ ਜਾਣਾ। ਵਾਹਿਗੁਰੂ। ਗੁਰੂ ਵਾਹਿਗੁਰੂ।
ਗੁਰੂ। ਵਾਹਿਗੁਰੂ। ਗੁਰੂ। ਵਾਹਿਗੁਰੂ। ਗੁਰੂ। ਤੁਧ ਆਗੇ।